ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਪੰਜਾਬ ਦੇ ਚੇਅਰਮੈਨ ਐਸਸੀ ਕਮਿਸ਼ਨ ਸਰਦਾਰ ਜਸਵੀਰ ਸਿੰਘ ਗੜੀ ਜੀ ਸਾਡੇ ਪਿੰਡ ਆਏ ਸਿਗੇ ਔਰ ਜੋ ਵੀ ਸਾਡੇ ਕਈ ਦਿਨਾਂ ਤੋਂ ਤੁਸੀਂ ਦੇਖ ਰਹੇ ਆ ਪੰਚਾਇਤੀ ਜ਼ਮੀਨ ਦਾ ਵਿਵਾਦ ਬਵਾਦ ਚੱਲਦਾ ਪਿਆ ਆ ਔਰ ਬਵਾਦ ਚੱਲਦੇ-ਚੱਲਦੇ ਇੰਨਾ ਕੁਝ ਹੋਇਆ ਕੁਝ ਬਾਹਰਲੇ ਸ਼ਰਾਰਤੀ ਆਂਸਰਾਂ ਨੇ ਇਸ ਨੂੰ ਹਵਾ ਦੇ ਕੇ ਗਲਤ ਰੰਗਤ ਦਿੱਤੀ ਗਈ ਪਰ ਫੇਰ ਵੀ ਅਸੀਂ ਸਾਡੀ ਪੰਚਾਇਤ ਪਿੰਡ ਦੇ ਵਿੱਚ ਕੋਈ ਵੀ ਇਦਾਂ ਦਾ ਅਨਸਮਾਹੀ ਘਟਨਾ ਨਹੀਂ ਵਾਪਰੀ ਪਰ ਕੁਝ ਕੁ ਲੋਕਾਂ ਵੱਲੋਂ ਬਹੁਤ ਜ਼ੋਰ ਲਾਇਆ ਗਿਆ ਅੱਜ ਸਰਦਾਰ ਜਸਵੀਰ ਸਿੰਘ ਗੜੀ ਜੀ ਨੇ ਸਾਡੇ ਪਿੰਡ ਦਾ ਦੌਰਾ ਕੀਤਾ ਔਰ ਮੌਕਾ ਦੇਖਿਆ ਆ ਕੇ ਮੌਕਾ ਦੇਖਦੇ ਹੋਏ ਜੋ ਵੀ ਮੌਕੇ ਦੇ ਵਿੱਚ ਪਾਇਆ ਗਿਆ ਉਸ ਨੁਮਾਇੰਦਾ ਕਰਦੇ ਹੋਏ ਸਾਨੂੰ ਗੜੀ ਸਾਹਿਬ ਨੇ ਜ ਸਮਝਾਇਆ ਔਰ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਔਰ ਅਸੀਂ ਉਸ ਤੋਂ ਬਾਅਦ ਪੰਚਾਇਤ ਸਾਰੀ ਇਸ ਫੈਸਲੇ ਤੇ ਪਹੁੰਚੇ ਆ ਜੋ ਗੁਰੂ ਰਵਿਦਾਸ ਨਾਮਲੇਵਾ ਸੰਗਤ ਦੇ ਭਾਵਨਾ ਨੂੰ ਛੇਸ ਪਹੁੰਚੀ ਆ ਔਰ ਜਾਣੇ ਅਣਜਾਣੇ ਦੇ ਵਿੱਚ ਰੱਖ ਲਓ ਕਿਉਂਕਿ ਜੋ ਵੀ ਕੰਦਾ ਪੰਚਾਇਤ ਦੀ ਜ਼ਮੀਨ ਵਿੱਚ ਪਈਆਂ ਸੀਗੀਆਂ ਪਰ ਉਹਦਾ ਸੌਲਵਡ ਸਾਡਾ ਹੋ ਗਿਆ ਅੱਜ ਬੜੇ ਅਸੀਂ ਧੰਨਵਾਦੀ ਆ ਸਰਦਾਰ ਜਸਵੀਰ ਸਿੰਘ ਗੜੀ ਜੀ ਦੇ ਜਿਨ੍ਹਾਂ ਨੇ ਆ ਕੇ ਸਾਡੇ ਪਿੰਡ ਦਾ ਮਸਲਾ ਸੌਲਵਡ ਕੀਤਾ ਨਹੀਂ ਤਾਂ ਬੰਦੇ ਤਾਂ ਸਾਡੇ ਪਿੰਡ ਬਹੁਤ ਆਏ ਬਹੁਤ ਗਏ ਪਰ ਕਿਸੇ ਨੇ ਪੰਚਾਇਤ ਨੂੰ ਇੰਨਾ ਗਾਈਡ ਕੋਈ ਸਲਾਹ ਨਹੀਂ ਕੀਤੀ ਔਰ ਆਪਣੀਆਂ ਆਕੇ ੱਲਾ ਕਰਕੇ ਜਾਂਦੇ ਰਹਾ ਅੱਜ ਸਭ ਨੇ ਸਾਡੇ ਭਾਈਚਾਰੇ ਸਾਡੇ ਸੰਸਥਾ ਦਾ ਆਇਆ ਚਾਣੋ ਇਹ ਕਿ ਪਿੰਨਾ ਦਾ ਇੰਨਾ ਨਹੀਂ ਹੈਗਾ ਜਿੰਨਾ ਸਾਨੂੰ ਭਾਈਚਾਰਕ ਸਾਂਝ ਚਾਹੀਦੀ ਆ ਔਰ ਪਿੰਡ ਵਾਸੀ ਸਾਰੇ ਪਿੰਡ ਵਾਸੀਆਂ ਵੱਲੋਂ ਅਸੀਂ ਸਰਦਾਰ ਜਸਵੀਰ ਸਿੰਘ ਗੜੀ ਜੀ ਦਾ ਧੰਨਵਾਦ ਕਰਦੇ ਆ ਔਰ ਅਸੀਂ ਪਿੰਡੋਂ ਮਤਾ ਪਾ ਕੇ ਆ ਕੇ ਸਾਰ ਨੂੰ ਅਸੀਂ ਵਿਸ਼ਵਾਸ ਦਿਵਾਇਆ ਵੀ ਅੱਗੇ ਵੀ ਪਿੰਡ ਵਿੱਚ ਅਸੀਂ ਭਾਈਚਾਰਕ ਸਾਂਝ ਇਦਾਂ ਬਰਕਰਾਰ ਰੱਖਾਂਗੇ ਜਿੱਦਾਂ ਸਾਡੇ ਇਹਨਾਂ ਨੇ ਅੱਜ ਆ ਕੇ ਸਿਰ ਮਲਾਏ ਆ ਔਰ ਸਾਡੇ ਮੇਰ ਮਲਾਬ ਕਰਾਏ ਆ ਅਸੀਂ ਧੰਨਵਾਦ ਕਰਦੇ ਆ ਇਦਾਂ ਦੇ ਜੋਧੇ ਪੈਦਾ ਹੋਣੇ ਜ਼ਰੂਰੀ ਆ ਪੰਜਾਬ ਦੇ ਵਿੱਚ ਜੋ ਕਿ ਆਪਸੀ ਜੋ ਰੰਜਿਸ਼ਾਂ ਆ ਉਹਨਾਂ ਨੂੰ ਦੂਰ ਕਰਦੇ ਆ ਔਰ ਹੋਰ ਵੀ ਅਸੀਂ ਦੇਖਿਆ YouTube ਚੈਨਲ ਦੇ ਉੱਪਰ ਆਂਦਾ ਹੀ ਰਹਿੰਦਾ ਵੀ ਕਿੰਨੇ ਸਰਦਾਰ ਜਸਵੀਰ ਸਿੰਘ ਗੜੀ ਜੀ ਕਿੰਨਾ ਵਧੀਆ ਕੰਮ ਕਰਦੇ ਆ ਔਰ ਸਾਨੂੰ ਲੱਗਦਾ ਸੀਗਾ ਵੀ ਸਾਨੂੰ ਕੋਈ ਇਦਾਂ ਦਾ ਸਾਨੂੰ ਚਾਹੀਦਾ ਲੀਡਰ ਜੋ ਆ ਕੇ ਸਾਡਾ ਸਮਝੌਤਾ ਕਰਾਵੇ ਔਰ ਅਸੀਂ ਧੰਨਵਾਦ ਕਰਦੇ ਆਂ ਸਰਦਾਰ ਜਸਵੀਰ ਸਿੰਘ ਗੜੀ ਜੀ ਦਾ ਪੰਚਾਇਤ ਵੱਲੋਂ ਵਾਹਿਗੁਰੂ ਜੀ ਖਾਸਾ ਭਾਈ ਸਰਪੰਚ ਸਾਹਿਬ ਦੋਨੇ ਧਿਰਾਂ ਸਹਿਮਤ ਹੋ ਗਈਆਂ ਸਾਡੀਆਂ ਹਾਂਜੀ ਸਾਡੀਆਂ ਦੋਨੇ ਧਿਰਾਂ ਸਹਿਮਤ ਹੋ ਗਈਆਂ ਹਾਂਜੀ ਕਿਤਾਬਾ ਮਾਮਲਾ ਸ਼ਟ ਆਊਟ ਕਿਦਾ ਹੈ ਮਾਮਲਾ ਸ਼ਟ ਆਊਟ ਜੀ ਜਿਹੜੇ ਪੰਚਾਇਤ ਦੀ ਜਗ੍ਹਾ ਤੇ ਕੰਦ ਪਈ ਸੀਗੀ ਪਹਿਲਾਂ ਢਾਈ ਗਈ ਆ ਪੰਚਾਇਤ ਵੱਲੋਂ ਠੀਕ ਹੈ ਜੀ ਉਹਦਾ ਵਿਵਾਦ ਚੱਲਦਾ ਸੀ ਉਹ ਸਾਡਾ ਕਮੇਟੀ ਨਾਲ ਸੌਲਵਡ ਹੋ ਗਿਆ ਆ ਸਾਰੇ ਸਮਝੌਤਾ ਹੋ ਗਿਆ ਔਰ ਉਹ ਜਿਹੜੀ ਜ਼ਮੀਨ ਆ ਬੰਜੈਤੀ ਜ਼ਮੀਨਾਂ ਉਹ ਗੁਰੂ ਰਵੀਦਾਸ ਮਹਾਰਾਜ ਜਿਨ੍ਹਾਂ ਨੂੰ ਸਮਰਤਾ ਹੋ ਕੇ ਜੋ ਵੀ ਭਾਵਨਾਵਾਂ ਸੀਗੀਆਂ ਸੰਗਤ ਦੀਆਂ ਬੇ ਕਮਿਊਨਿਟੀ ਹਾਲ ਬਣਾਉਣ ਦੀਆਂ ਉਹ ਮਤਾ ਪਾ ਕੇ ਅਸੀਂ ਉੱਪਰ ਪ੍ਰਵਾਨਗੀ ਦੇ ਰੇ ਭੇਜ ਰਹੇ ਹਾਂ ਜੀ ਅੱਕੀ ਦੀ ਕਿੰਨੀ ਜਗ੍ਹਾ ਸਰ ਦਿੱਤੀ ਤੁਸੀਂ ਉਹਨਾਂ ਕਮੇਟੀ ਨੂੰ ਜੀ ਕਮੇਟੀ ਨੂੰ ਜੀ ਦੋ ਕਨਾਲ 13 ਮਾੜਲੇ ਜਗ੍ਹਾ ਦਿੱਤੀ ਗਈ ਹੈ ਹਾਂ ਕਮਿਊਨਿਟੀ ਹਾਲ ਬਣੂਗਾ ਉੱਥੇ ਹਾਂ ਜੀ ਕਮਿਊਨਿਟੀ ਹਾਲ ਬਣੂਗਾ ਜੀ ਕਰਚਾ ਪੁਰਚਾ ਵੀ ਚੱਲਦਾ ਛੇ ਮਾਮਲੇ ਤੇ ਹਾਂ ਜੀ ਇਸ ਮਾਮਲੇ ਦੇ ਵਿੱਚ ਅਸੀਂ ਕੇਸ ਦਰਜ ਹੋਏ ਸੀਗੇ ਤੇ ਉਹ ਹਾਲੇ ਰਿੱਟਾਂ ਜਿ ਸੀਗੀਆਂ ਗਈਆਂ ਜੀ ਉਹ ਵਾਪਸ ਹੋਣੀਆਂ ਸਾਰਾ ਕੁਝ ਦੋਨੇ ਤਰ੍ਹਾਂ ਦੀ ਸਹਿਮਤੀ ਹੋ ਗਈ ਹਾਂਜੀ ਹਾਂਜੀ ਇੱਥੇ ਦੋਨੇ ਤਰ੍ਹਾਂ ਦੀ ਸਹਿਮਤੀ ਹੋ ਗਿਆ ਹਾਲੇ ਕੇਸ ਕੋਈ ਲੱਗਾ ਨਹੀਂ ਹੈਗਾ ਸਿਰਫ ਰਿੱਟਾਂ ਸੀਗੀਆਂ ਉਹ ਵਾਪਸ ਹੋਣੀਆਂ ਜੀ ਨਾਮ ਹੈ ਜੀ ਆਪਣਾ ਮੇਰਾ ਨਾਮ ਸੁਖਵੀਰ ਸਿੰਘ ਹੈ ਜੀ ਸਰਪੰਚ ਪਿੰਡ ਤਲਿੱਤ ਥੈਂਕ ਯੂ ਸਰ ਨਗਰ ਤਲਿੱਤਾ ਦੇ ਵਿੱਚ ਸ਼੍ਰੀ ਗੁਰੂ ਰਵਦਾਸ ਮਹਾਰਾਜ ਜੀ ਦੇ ਕਮਿਟੀ ਹਾਲ ਨੂੰ ਲੈ ਕੇ ਜੋ ਵਿਵਾਦ ਸੀ ਜਿਹਨੂੰ ਪੂਰੇ ਪੰਜਾਬ ਵਿਦੇਸ਼ ਵਿਦੇਸ਼ ਵਿੱਚ ਗੁਰਦੁਆਰਾ ਸਾਹਿਬ ਦੇ ਵਿਵਾਦ ਦੇ ਨੋਤੇ ਆਵਾਰਿਆ ਗਿਆ ਉਸ ਸੰਬੰਧੀ ਕਮਿਸ਼ਨ ਕੋਲ ਸ਼ਿਕਾਇਤਾਂ ਆਈਆਂ ਸੀ ਦੋ ਸੁਣਵਾਈਆਂ ਹੋਈਆਂ ਔਰ ਅੱਜ ਮੈਂ ਦੋ ਸੁਣਵਾਈਆਂ ਤੋਂ ਬਾਅਦ ਪਿੰਡ ਮੌਕਾ ਦੇਖਣ ਆਇਆ ਸੀ ਸਾਰਾ ਪਿੰਡ ਸਾਰਾ ਨਗਰ ਸਾਰੇ ਮੋਤਵਰ ਇਲਾਕੇ ਦੇ ਇਕੱਠੇ ਕੀਤੇ ਸਾਰਾ ਪ੍ਰਸ਼ਾਸਨ ਨੇ ਬੜੀ ਮਸਤੀ ਦੀ ਦੇ ਨਾਲ ਇਸ ਜ਼ਿੰਮੇਵਾਰੀ ਨੂੰ ਪੂਰਾ ਕਰਨ ਲਈ ਸਹਿਯੋਗ ਦਿੱਤਾ ਔਰ ਉਹਦਾ ਨਤੀਜਾ ਇਹ ਹੋਇਆ ਅੱਜ ਜਿਹੜੀਆਂ ਲਗਾਤਾਰ ਬੈਠਕਾਂ ਚੱਲੀਆਂ ਕਿ ਜਿਹੜੀ ਪੰਚਾਇਤ ਦੋ ਧੜਿਆਂ ਚ ਵੰਡੀ ਹੋਈ ਸੀ ਪੂਰਾ ਪਿੰਡ ਦੋ ਧੜਿਆਂ ਚ ਵੰਡਿਆ ਹੋਇਆ ਸੀ ਉਹਨਾਂ ਨੇ ਆਪਣਾ ਏਕਾ ਕੀਤਾ ਉਸ ਏਕੇ ਦੇ ਵਿੱਚ ਜਿਹੜੇ ਫੈਸਲੇ ਹੋਏ ਆ ਉਹ ਮਾਨਯੋਗ ਸਰਪੰਚ ਸਾਹਿਬ ਦੀ ਅਗਵਾਈ ਦੇ ਵਿੱਚ ਲਿਖਤ ਵਿੱਚ ਲਿਆਂਦੇ ਗਏ ਆ ਮਾਨਯੋਗ ਸਰਪੰਚ ਸਾਹਿਬ ਇਹਨਾਂ ਮਤਿਆਂ ਦੇ ਵਿੱਚ ਮੋਟੀ-ਮੋਟੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਆ ਕਿ ਜੋ 10 ਕਨਾਲ 4 ਮੜਲੇ ਦਾ ਰਕਬਾ ਆ ಗ್ರಾಮ ਪੰਚਾਇਤ ਗੈਰਮੁਮਕਿਨ ਗਰਾਊਂਡ ਦੇ ਨਾਮ ਹੈ ਉਸ ਵਿੱਚ ਗੁਰਦੁਆਰਾ ਸ੍ਰੀ ਗੁਰੂ ਅਰਬਦਾਸ ਸਾਹਿਬ ਜੀ ਦੇ ਸ਼ੈੱਡ ਦੇ ਸਾਹਮਣੇ ਜੋ ਕੰਧਾਂ ਇਸ ਰਕਬੇ ਦੀ ਹੈ ਸਰ ਔਰ ਤੋਂ ਬਾਅਦ ਉਹ ਜੋ ਕਾਰਵਾਈ ਕੀਤੀ ਗਈ ਸੀ ਉਹਨਾਂ ਕੰਧਾਂ ਨੂੰ ਓਸਾਰ ਕੇ ਡਾਕਟਰ ਬੀ ਆਰ ਮੇੜਕਰ ਭਵਨ ਤੱਕ ਕਮਿਟੀ ਹਾਲ ਬਣਾਇਆ ਜਾਵੇ ਇਹੋ ਜਿਹਾ ਮਤਾ ਸਰਬਸੰਮਤੀ ਨਾਲ ਪਿੰਡ ਦੀ ਪੰਚਾਇਤ ਨੇ ਪਾਸ ਕੀਤਾ ਜਾ। ਇਹਦੇ ਲਈ ਜਿਹੜਾ ਮੋਰੀ ਜਗ੍ਹਾ ਛੜਾਈ ਗਈ ਆ ਪਿੰਡ ਨਿਯਾਜ ਕਬਜੀ ਸੀ ਉਹਦੇ ਵਿੱਚ ਪਾਰਕ ਬਣਾਈ ਜਾਵੇ ਇਹ ਵੀ ਮਤੇ ਦੇ ਵਿੱਚ ਲਿਖਿਆ ਗਿਆ ਹੈ। ਔਰ ਇਹਦੇ ਨਾਲ ਹੀ ਇਹ ਲਿਖ ਦਿੱਤਾ ਆ ਕਿ ਜਿਹੜਾ ਇਹ 10 ਕਨਾਲ 4 ਮਾਲਲੇ ਦੀਆਂ ਜੋ ਕੰਧਾਂ ਟਾਈਆਂ ਆ ਇਹ ਚ ਦੁਬਾਰਾ ਸਾਰੀ ਕਰਾਈ ਜਾਵੇ ਇਹ ਵੀ ਮਤੇ ਦੇ ਵਿੱਚ ਇਹਦੀ ਕਾਪੀ ਪੀਡੀਐਫ ਦੇ ਮਾਧਿਅਮ ਤੋਂ ਮਾਨ ਜੋ ਇਹ ਤੁਹਾਨੂੰ ਆ ਜਾਏਗੀ। ਉਹਦੇ ਚ ਦੁਬਾਰਾ ਟਾਈਆਂ ਗਈਆਂ ਦੁਬਾਰਾ ਸਾਈ ਕਰਾਈ ਜਾਵੇ ਅਤੇ ਬਾਕੀ ਰਕ ਵਿੱਚ ਪਾਰਕ ਬਣਾਈ ਜਾਵੇ ਇਹ ਵੀ ਪੰਚਾਇਤ ਨੇ ਸ਼ਰਬ ਸ਼ਾਂਤੀ ਨਾਲ ਮਤਾ ਜਿਹੜਾ ਆ ਉਹ ਪਾਇਆ ਆ ਇਸੇ ਨਾਲ ਇਹਦੇ ਚ ਇੱਕ ਜਿਹੜੀ ਅਗਲੀ ਗੱਲ ਹੈ ਜਿਹੜੀ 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 ਗਾਹਾਂ ਕਦੇ ਭਵਿੱਖ ਚ ਇਹ ਵਿਵਾਦ ਨਾ ਪੈਦਾ ਹੋਵੇ ਇਸ ਸੰਬੰਧੀ ਇਹ ਵੀ ਮਤਾ ਪਾਇਆ ਕਿ ਇਹ ਤਿਆਰ ਕਰਕੇ ਫਾਈਲ ਵੀਡੀਓ ਡीडीपी ਉਹ ਰਾਹੀਂ ਮਾਨਯੋਗ ਡਾਇਰੈਕਟਰ ਪਿੰਡੂ ਵਿਕਾਸ ਅਤੇ ਪੰਚਾਇਤ ਵਿਭਾਗ ਨੂੰ ਲੰਿੰਦੀ ਕਾਰਵਾਈ ਲਈ ਤੇ ਭੇਜਿਆ ਜਾਏਗਾ ਇਹ ਵੀ ਮਤਾ ਪਾਇਆ ਆ ਔਰ ਮੈਂ ਇਹਦੇ ਲਈ ਸੁਚੀ ਪੰਚਾਇਤ ਦਾ ਡਿਟੇਲ ਚ ਤੁਸੀਂ ਉਹਨੂੰ ਪੜ੍ਹ ਲਿਓ ਉਹਦਾ ਸ਼ੁਕਰੀਆ ਮੈਂ ਤੁਹਾਡਾ ਸਾਰਿਆਂ ਦਾ ਕਰਦਾ ਦੂਜਾ ਦੂਜੀ ਗੱਲ ਜਿਹੜਾ ਬਵਾਦ ਏਡਾ ਖੜਾ ਹੋਇਆ ਦੋ-ਦੋ ਮਤੇ ਪਏ ਉਹਦੇ ਵਿੱਚ ਜਿਹੜੀ ਅਸੀਂ ਪੂਰੀ ਜਾਂਚ ਪੜਤਾਲ ਕੀਤੀ ਆ ਕਿ ਕਿਉਂਕਿ ਪੰਚਾਇਤ ਪਿੰਡਾਂ ਦੇ ਲੋਕ ਭੋਲੇ ਹੁੰਦੇ ਆ ਸਰਪੰਚ ਸਾਹਿਬ ਦੇਖੋ ਗੁਰਸਿੱਖ ਚੇਹਰਾ ਆ ਪੂਰੀ ਪੰਚਾਇਤ ਬੀਬੀ ਰਾਣੀ ਜੀ ਆ ਬਲਵੀਰ ਕਲੇਰ ਜੀ ਆ ਸੰਦੀਪ ਪ੍ਰਦੀਪ ਸਿੰਘ ਜੀ ਆ ਸਾਰੇ ਤੁਸੀਂ ਔਰ ਉਹਦੇ ਵਿੱਚ ਜਿਹੜਾ ਜਾਣਕਾਰ ਹੁੰਦਾ ਉਹ ਉਹਨੇ ਜਾਣਕਾਰੀ ਗਾਈ ਕਿ ਕੰਮ ਇਹ ਕਿੱਥੇ ਪੇਸ਼ੀ ਹੈਗੇ ਇਹਦੇ ਵਿੱਚ ਸਾਨੂੰ ਨਜ਼ਰ ਆਇਆ ਕਿ ਪੰਚਾਇਤ ਸੈਕਟਰੀ ਨੇ ਇਹਦੇ ਵਿੱਚ ਥੋੜੀ ਅਨਗੈਲੀ ਰੱਖੀ ਆ ਇਹ ਬਵਾਦ ਡਾ ਵੱਡਿਆ ਵਧਿਆ ਆ ਉਹਦੇ ਲਈ ਅਸੀਂ ਡਿਪਾਰਟਮੈਂਟ ਨੂੰ ਇਹ ਨਿਰਦੇਸ਼ ਜਾਰੀ ਕਰ ਦਿੱਤਾ ਆ ਉਹਦੀ ਤੁਰੰਤ ਪ੍ਰਭਾਵ ਦੇ ਨਾਲ ਬਦਲੀ ਇੱਥੋਂ ਕਰ ਦਿੱਤੀ ਜਾਵੇ ਧੰਨਵਾਦ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ